ਤੇ ਸਾਧ ਸੰਗਤ ਜੀ, ਹੁਣ ਇੱਥੇ ਇੱਕ ਛੋਟੀ ਜਿਹੀ ਵਿਚਾਰ ਹੈ, ਸਾਡੇ ਸਭ ਦੇ ਸਮਝਣ ਵਾਲੀ ਹੈ ਕਿ ਸੰਸਾਰਕ ਪੱਖ ਤੋਂ ਸਾਡੀਆਂ ਸਾਰਿਆਂ ਦੀਆਂ ਜਿਹੜੀਆਂ ਮੰਜ਼ਲਾਂ ਹੁੰਦੀਆਂ ਨੇ ਨਾ, ਉਹ ਇੱਕ ਨਹੀਂ ਹੁੰਦੀਆਂ। ਸੰਸਾਰਕ ਪੱਖ ਤੋਂ ਸਭ ਦੀ ਮੰਜ਼ਲ ਅਲੱਗ-ਅਲੱਗ ਹੁੰਦੀ ਹੈ। ਹਰ ਕੋਈ ਡਾਕਟਰ ਨਹੀਂ ਬਣਦਾ, ਹਰ ਕੋਈ ਇੰਜੀਨੀਅਰ ਨਹੀਂ ਬਣਦਾ, ਹਰ ਕੋਈ ਕਾਰੋਬਾਰੀ ਨਹੀਂ ਹੁੰਦਾ ਤੇ ਹਰ ਕੋਈ ਵਪਾਰੀ ਨਹੀਂ ਹੁੰਦਾ। ਸੰਸਾਰਿਕ ਤਲ ਤੋਂ ਸਭ ਦੀਆਂ ਮੰਜ਼ਲਾਂ ਅਲੱਗ-ਅਲੱਗ ਹੁੰਦੀਆਂ ਨੇ, ਵੱਖ-ਵੱਖ ਹੁੰਦੀਆਂ ਨੇ, ਸੇਮ ਕਿਸੇ ਦੀ ਨਹੀਂ ਹੁੰਦੀ। ਅਸੀਂ ਵੇਖ ਸਕਦੇ ਹਾਂ, ਪਰ ਰੂਹਾਨੀਅਤ ਦੇ ਤਲ ਤੋਂ ਨਾ ਸਾਡੇ ਸਭ ਦੀ ਮੰਜ਼ਲ ਇੱਕ ਹੈ, ਮੌਕਾ ਇੱਕ ਹੈ। ਤੇ ਜੇ ਮੰਜ਼ਲ ਇੱਕ ਹੈ, ਮੌਕਾ ਇੱਕ ਹੈ, ਤੇ ਫਿਰ ਸਾਡੇ ਸਭ ਦੀ ਪੜ੍ਹਾਈ ਵੀ ਇੱਕ ਹੈ ਤੇ ਫਿਰ ਸਾਡੇ ਸਭ ਦਾ ਰਸਤਾ ਵੀ ਇੱਕ ਹੈ। ਮੰਜ਼ਲ ਹੈ ਪਰਮਾਤਮਾ ਸਤਿ ਸ੍ਰੀ ਅਕਾਲ ਪੁਰਖ ਪਿਤਾ। ਪਰਮਾਤਮਾ ਤੱਕ ਪਹੁੰਚਣਾ ਇਹ ਸਾਡੀ ਮੰਜ਼ਲ ਹੈ, ਇਹ ਸਾਡਾ ਮਨੋਰਥ ਹੈ, ਇਹ ਸਾਡਾ ਮਕਸਦ ਹੈ ਜੀਵਨ ਦਾ, ਉਸ ਪੂਰੇ ਪੁਰਖ ਤੱਕ ਪਹੁੰਚਣਾ, ਉਸ ਪੂਰੇ ਪੁਰਖ ਦੇ ਨਾਲ ਮਿਲਾਪ ਹਾਸਲ ਕਰਨਾ। ਇਹ ਮੰਜ਼ਲ ਸਾਡੀ ਸਭ ਦੀ ਹੈ, ਕਿਸੇ ਇੱਕ ਦੀ ਨਹੀਂ ਹੈਗੀ ਪਰਮਾਤਮਾ ਤੱਕ ਪਹੁੰਚਣ ਦੀ, ਇਹ ਸਾਡੇ ਸਭ ਦੀ ਮੰਜ਼ਲ ਹੈ। ਤੇ ਮੌਕਾ ਹੈ ਇਹ ਮਨੁੱਖਾ ਦੇਹੀ ਜਿਹੜੀ ਕਿ ਸਾਨੂੰ ਸਭ ਨੂੰ ਮਿਲੀ ਹੈ, ਜਿਹਦੇ ਜ਼ਰੀਏ ਅਸੀਂ ਪਰਮ ਪਿਤਾ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ, ਉਸ ਪੂਰੇ ਪੁਰਖ ਦੇ ਨਾਲ ਮਿਲਾਪ ਹਾਸਲ ਕਰ ਸਕਦੇ ਹਾਂ। ਤਾਂ ਸਾਧ ਸੰਗਤ ਜੀ, ਪੜ੍ਹਾਈ ਹੈ ਆਤਮ ਗਿਆਨ, ਪੜ੍ਹਾਈ ਹੈ ਗੁਣਾਂ ਦੀ, ਅਸੂਲਾਂ ਦੀ, ਜਿਹਨੂੰ ਪੜ੍ਹ ਕੇ ਅਸੀਂ ਆਪ ਦੇ ਪਰਮਾਤਮਾ ਤੱਕ ਪਹੁੰਚ ਸਕਦੇ ਹਾਂ। ਆਤਮ ਗਿਆਨ ਹਾਸਲ ਕਰਕੇ ਮਾਲਕ ਸਤਿ ਸ੍ਰੀ ਅਕਾਲ ਪੁਰਖ ਪਿਤਾ ਤੱਕ ਪਹੁੰਚ ਸਕਦੇ ਹਾਂ। ਤਾਂ ਸਾਧ ਸੰਗਤ ਜੀ, ਰਸਤਾ ਹੈ ਦਸਮ ਦਵਾਰ। ਦਸਮ ਦਵਾਰਾ ਅਗਮ ਅਪਾਰਾ ਪਰਮ ਪੁਰਖ ਕੀ ਕਾਟੀ, ਜਿਹੜਾ ਉਸ ਮਾਲਕ ਸਤਿ ਸ੍ਰੀ ਅਕਾਲ ਪੁਰਖ ਪਿਤਾ ਤੱਕ ਜਾਂਦਾ ਹੈ। ਇਸ ਰਸਤੇ ਥਾਣੀ ਲੰਘਣਾ ਪੈਂਦਾ ਹੈ ਪਰਮਾਤਮਾ ਤੱਕ ਪਹੁੰਚਣ ਲਈ। ਇਹ ਸਾਡੇ ਸਭ ਦੇ ਕੋਲ ਇੱਕ ਮੌਕਾ ਹੈ, ਇੱਕ ਵਾਰੀ ਹੈ। ਤਾਂ ਸਾਧ ਸੰਗਤ ਜੀ, ਇਹ ਪੋਸੀਬਲ ਹੈ ਸਿਰਫ ਇਸ ਦੇਹ ਦੇ ਰਹਿੰਦਿਆਂ ਰਹਿੰਦਿਆਂ, ਇਹਨਾਂ ਸਾਹਾਂ ਦੇ ਰਹਿੰਦਿਆਂ ਰਹਿੰਦਿਆਂ, ਇਸ ਜੀਵਨ ਦੇ ਰਹਿੰਦਿਆਂ ਹੀ ਰਹਿੰਦਿਆਂ ਪੋਸੀਬਲ ਹੈ। ਜੇ ਕਿਤੇ ਮੌਕਾ ਵਾਰੀ ਨਿਕਲ ਗਈ, ਪਤਾ ਨਹੀਂ ਮੁੜ ਸਾਡੇ ਹੱਥ ਆਵੇ ਕਿ ਨਾ ਆਵੇ, ਪਤਾ ਨਹੀਂ ਫਿਰ ਮੌਕਾ ਮਿਲੇ ਜਾਂ ਨਾ ਮਿਲੇ।
ਤਾਂ ਹੀ ਸਾਨੂੰ ਬਾਰ-ਬਾਰ ਸਮਝਾਇਆ ਗਿਆ ਹੈ, ਹਦਾਇਤ ਕੀਤੀ ਗਈ ਹੈ, ਇਹ ਤੇਰਾ ਅਵਸਰ, ਇਹ ਤੇਰੀ ਬਾਰ ਘਟ ਭੀਤਰ ਤੂੰ ਦੇਖ ਵਿਚਾਰ। ਆਪਣੇ ਅੰਦਰ ਵਿਚਾਰ ਕਰ ਇਸ ਚੀਜ਼ ਦੀ ਕਿ ਇਹ ਇੱਕ ਮੌਕਾ ਹੈ, ਇੱਕ ਵਾਰੀ ਹੈ ਪਰਮਾਤਮਾ ਤੱਕ ਪਹੁੰਚਣ ਦੀ, ਉਸ ਮੂਲ ਪੁਰਖ ਤੱਕ ਪਹੁੰਚਣ ਦੀ। ਕਿਉਂਕਿ ਸਾਨੂੰ ਜੀਵਨ ਮਿਲਿਆ ਹੀ ਇਸ ਵਾਸਤੇ ਹੈ ਕਿ ਅਸੀਂ ਆਪ ਦੇ ਮਾਲਕ ਸਤਿ ਸ੍ਰੀ ਅਕਾਲ ਪੁਰਖ ਪਿਤਾ ਤੱਕ ਪਹੁੰਚ ਕਰ ਸਕੀਏ, ਉਸ ਪੂਰੇ ਪੁਰਖ ਦੇ ਨਾਲ ਮਿਲਾਪ ਹਾਸਲ ਕਰ ਸਕੀਏ। ਪਰ ਹੁੰਦਾ ਕੀ ਹੈ ਕਿ ਅਸੀਂ ਵਿਸਾਰ ਬੈਠਦੇ ਹਾਂ, ਅਸੀਂ ਭੁੱਲ ਬੈਠਦੇ ਹਾਂ, ਸਾਨੂੰ ਯਾਦ ਹੀ ਨਹੀਂ ਕਿ ਵਾਕਈ ਜੀਵਨ ਮਿਲਿਆ ਕਿਸ ਵਾਸਤੇ, ਅਸੀਂ ਕਰਨਾ ਕੀ ਹੈ। ਪਰ ਗੁਰੂ ਗੁਰਬਾਣੀ ਸਾਨੂੰ ਹਰ ਇੱਕ ਤਰੀਕੇ ਨਾਲ ਸਮਝਾਉਂਦੀ ਹੈ, ਹਰ ਤਰੀਕੇ ਨਾਲ ਦੱਸਦੀ ਹੈ ਕਿ ਸਮਾਂ ਨਿਕਲਦਾ ਜਾਣ ਡਿਆ ਹੈ, ਵੇਲਾ ਨਿਕਲਦਾ ਜਾਣ ਡਿਆ ਹੈ, ਇਹਨਾਂ ਸਾਹਾਂ ਦੇ ਰਹਿੰਦਿਆਂ ਰਹਿੰਦਿਆਂ ਕੁਝ ਨਾ ਕੁਝ ਕਰ ਲੈ, ਉਸ ਮਾਲਕ ਸਤਿ ਸ੍ਰੀ ਅਕਾਲ ਪੁਰਖ ਪਿਤਾ ਜੀ ਦੇ ਨਾਲ ਮਿਲਾਪ ਹਾਸਲ ਕਰ ਲੈ। ਦਿਨ ਤੇ ਪਹਿਰ, ਪਹਿਰ ਤੇ ਘੜੀਆਂ, ਆਵ ਘਟੈ ਤਨ ਛੀਨਾ। ਚਾਰ ਪਹਿਰ ਦਾ ਦਿਨ, ਚਾਰ ਪਹਿਰ ਦੀ ਰਾਤ। ਪਹਿਰ ਤੋਂ ਛੋਟੀ ਇਕਾਈ ਹੈ ਘੜੀ, ਤੇ ਘੜੀ ਨੂੰ ਵੰਡਿਆ ਜਾਂਦਾ ਹੈ ਪਲਾਂ ਦੇ ਵਿੱਚ, ਤੇ ਪਲ ਪਲ ਕਰਕੇ ਸਾਡੀ ਜ਼ਿੰਦਗੀ ਜਿਹੜੀ ਹੈ ਇਹ ਬੀਤਦੀ ਜਾਂਦੀ ਹੈ, ਲੰਘਦੀ ਜਾਂਦੀ ਹੈ। ਪਰ ਅਸੀਂ ਕਦੇ ਗੌਰ ਹੀ ਨਹੀਂ ਕਰਦੇ, ਅਸੀਂ ਕਦੇ ਧਿਆਨ ਹੀ ਨਹੀਂ ਦਿੰਦੇ, ਅਸੀਂ ਕਦੇ ਤਵੱਜੋ ਹੀ ਨਹੀਂ ਦਿੰਦੇ ਕਿ ਪਲ ਪਲ ਕਰਕੇ ਜ਼ਿੰਦਗੀ ਲੰਘਦੀ ਜਾਂਦੀ ਹੈ। ਪਲ ਪਲ ਕਰਕੇ ਸਾਡਾ ਜਿਹੜਾ ਸਰੀਰ ਹੈ ਨਾ, ਇਹਦਾ ਅੰਤ ਨੇੜੇ ਤੁਰਿਆ ਆਉਂਦਾ ਹੈ ਪਲ ਪਲ ਕਰਕੇ, ਪਰ ਸਾਨੂੰ ਬੇਅੰਤ ਯਾਦ ਨਹੀਂ ਹੈਗਾ। ਇਹ ਹਕੀਕਤ ਹੈ, ਇਹ ਸੱਚਾਈ ਹੈ। ਪਲ ਪਲ ਕਰਕੇ ਜੀਵਨ ਘਟਣ ਡਿਆ ਏ, ਸਾਹ ਘਟਣ ਡਿਆ ਆ, ਜ਼ਿੰਦਗੀ ਲੰਘਦੀ ਜਾਣ ਡਈ ਹੈ, ਬੀਤਦੀ ਜਾਣ ਡਈ ਹੈ, ਸਰੀਰ ਸਾਡਾ ਅੰਤ ਵੱਲ ਨੂੰ ਤੁਰਿਆ ਜਾਣ ਡਿਆ, ਪਰ ਸਾਨੂੰ ਬੇਅੰਤ ਯਾਦ ਨਹੀਂ ਹੈਗਾ, ਕਿਉਂਕਿ ਅਸੀਂ ਇਸ ਸੰਸਾਰ ਦੇ ਮਿਆਵੀ ਪ੍ਰਭਾਵ ਵਿੱਚ ਇੰਨਾ ਜ਼ਿਆਦਾ ਫਸ ਚੁੱਕੇ ਹਾਂ, ਇਹਦੇ ਵਿੱਚ ਇੰਨਾ ਜ਼ਿਆਦਾ ਰੁੱਝ ਚੁੱਕੇ ਹਾਂ, ਇੰਨਾ ਜ਼ਿਆਦਾ ਉਲਝ ਚੁੱਕੇ ਹਾਂ ਕਿ ਅਸੀਂ ਪਰਮਾਤਮਾ ਨੂੰ ਹੀ ਵਿਸਾਰ ਬੈਠੇ ਹਾਂ, ਅਸੀਂ ਪਰਮਾਤਮਾ ਨੂੰ ਹੀ ਭੁੱਲ ਬੈਠੇ ਹਾਂ। ਇਹ ਕਿਸੇ ਇੱਕ ਦੀ ਗੱਲ ਨਹੀਂ, ਇਹ ਸਾਡੇ ਸਭ ਦੀ ਗੱਲ ਹੈ, ਇਹ ਸਮਝਣ ਵਾਲੀ ਗੱਲ ਹੈ, ਕਿਉਂਕਿ ਗੁਰੂ ਗੁਰਬਾਣੀ ਸਾਨੂੰ ਸਮਝਾਉਂਦੀ ਹੈ ਤੇ ਸੱਚਾਈ ਹੈ। ਸਾਡਾ ਅੰਤ ਨੇੜੇ ਆਉਣ ਡਿਆ ਹੈ, ਦਿਨ ਘਟਦੇ ਜਾਣ ਡਿਆ, ਪਰ ਸਾਨੂੰ ਬੇਅੰਤ ਯਾਦ ਨਹੀਂ ਹੈਗਾ। ਜਦ ਕਿ ਛੁਟਕਾਰਾ ਤੇ ਬੇਅੰਤ ਦੇ ਨਾਲ ਜੁੜਿਆ ਹੀ ਹੋਣਾ ਹੈ ਨਾ, ਉਹਦੇ ਤੋਂ ਬਿਨਾਂ ਛੁਟਕਾਰਾ ਕਿੱਦਾਂ ਹੋ ਜਾਏਗਾ? ਪਰ ਅਸੀਂ ਪਰਮਾਤਮਾ ਨੂੰ ਵਿਸਾਰ ਦਿੰਦੇ ਹਾਂ, ਅਸੀਂ ਭੁੱਲ ਬੈਠਦੇ ਹਾਂ।
ਜੇ ਸੰਸਾਰ ਵਿਸਰ ਜੇ ਤੇ ਲੱਖ ਵਾਰੀ ਵਿਸਰ ਜੇ, ਪਰ ਕਦੇ ਰੱਬ ਨਹੀਂ ਵਿਸਰਨਾ ਚਾਹੀਦਾ। ਸੰਸਾਰ ਵਿਸਰ ਜੇ ਤੇ ਸਾਡਾ ਸਰ ਸਕਦਾ ਏ, ਪਰ ਜੇ ਨਿਰੰਕਾਰ ਵਿਸਰ ਜੇ ਨਾ, ਤਾਂ ਸਾਧ ਸੰਗਤ ਜੀ ਫਿਰ ਨਹੀਂ ਸਰਦਾ। ਜੇ ਦਾਤਾ ਵਿਸਰ ਜੇ, ਤੇ ਅਸੀਂ ਦਾਤੇ ਨੂੰ ਵਿਸਾਰ ਕੇ ਜਿਉਂਦੇ ਹਾਂ। ਅਸੀਂ ਪਰਮਾਤਮਾ ਨੂੰ ਭੁੱਲ ਬੈਠੇ ਹਾਂ, ਉਸ ਪੂਰੇ ਪੁਰਖ ਨੂੰ ਹੀ ਭੁੱਲ ਬੈਠੇ ਹਾਂ। ਪਰ ਕਦੇ ਸੋਚਿਆ ਕਿ ਜਿਨੇ ਸਾਨੂੰ ਇਹ ਜੀਵਨ ਦਿੱਤਾ ਏ, ਜਿਨੇ ਸਾਨੂੰ ਇਹ ਸਾਹ ਦਿੱਤੇ ਆ, ਜਿਨੇ ਸਾਨੂੰ ਇਹ ਜ਼ਿੰਦਗੀ ਦਿੱਤੀ ਹੈ, ਕੀ ਉਹਨੂੰ ਵਿਸਾਰ ਕੇ ਅਸੀਂ ਜੀ ਲਾਂਗੇ? ਕੀ ਉਹਨੂੰ ਵਿਸਾਰ ਕੇ ਅਸੀਂ ਇਸ ਭਵ ਸਾਗਰ ਤੋਂ ਪਾਰ ਹੋ ਜਾਵਾਂਗੇ? ਕੀ ਉਹਨੂੰ ਵਿਸਾਰ ਕੇ ਅਸੀਂ ਦੁੱਖਾਂ ਤੋਂ ਨਜਾਤ ਪਾ ਲਾਂਗੇ? ਕੀ ਉਹਨੂੰ ਵਿਸਾਰ ਕੇ ਅਸੀਂ ਸਦੀਵੀ ਖੁਸ਼ੀਆਂ ਹਾਸਲ ਕਰ ਲਾਂਗੇ? ਕੀ ਉਸ ਦਾਤੇ ਨੂੰ ਵਿਸਾਰ ਕੇ ਅਸੀਂ ਸਕੂਨ ਪਾ ਲਾਂਗੇ? ਨਹੀਂ ਪਾ ਸਕਦੇ। ਸਾਡੀ ਹੋਂਦ ਪਰਮਾਤਮਾ ਤੋਂ ਹੈ। ਸਾਨੂੰ ਵਾਰੀ ਮੌਕਾ ਦੇਣ ਵਾਲਾ ਮਾਲਕ ਸਤਿ ਸ੍ਰੀ ਅਕਾਲ ਪੁਰਖ ਪਿਤਾ ਹੈ। ਸਾਨੂੰ ਮਾਲਕ ਨੇ ਬੜੀਆਂ ਨਿਆਮਤਾਂ ਦੇ ਨਾਲ ਨਵਾਜਿਆ, ਇਹ ਸੱਚ ਹੈ। ਸਭ ਤੋਂ ਵੱਡੀ ਨਿਆਮਤ ਪਤਾ ਕੀ ਹੈ? ਸਾਨੂੰ ਇਹ ਜੀਵਨ ਦਿੱਤਾ ਹੈ, ਮਨੁੱਖਾ ਦੇਹੀ ਦਿੱਤੀ ਹੈ। ਸਭ ਤੋਂ ਵੱਡੀ ਇਸ ਨਿਆਮਤ ਨਾਲ ਸਾਨੂੰ ਪਰਮਾਤਮਾ ਨੇ ਨਵਾਜਿਆ, ਤਾਂ ਕਿ ਅਸੀਂ ਇਸ ਜਨਮ ਮਰਨ ਦੇ ਗੇੜ ਤੋਂ ਖਲਾਸੀ ਪਾ ਕੇ ਸਦੀਵੀ ਪਰਮਾਤਮਾ ਤੱਕ ਪਹੁੰਚ ਸਕੀਏ, ਆਪਦੇ ਮੂਲ ਵਿੱਚ ਵਾਪਸੀ ਕਰ ਸਕੀਏ। ਇਹ ਸਾਡੇ ਤੇ ਉਸ ਪੂਰੇ ਪੁਰਖ ਦੀ ਕਿਰਪਾ ਕੀਤੀ, ਕਿਰਪਾ ਕੀਤੀ ਉਸ ਪੂਰੇ ਪੁਰਖ ਨੇ, ਰਹਿਮਤ ਕੀਤੀ। ਹਮੇਸ਼ਾ ਫਿਕਰਮੰਦ ਪੇਰੈਂਟਸ ਔਲਾਦ ਲਈ ਹੁੰਦੇ ਹੀ ਹੁੰਦੇ ਆ, ਆਪਣੇ ਬੱਚੇ ਲਈ ਹੁੰਦੇ ਹੀ ਹੁੰਦੇ ਆ ਕਿ ਮਤਲਬ ਬੱਚੇ ਨੂੰ ਕੋਈ ਦੁੱਖ ਤਕਲੀਫ ਨਾ ਆਵੇ, ਬੱਚੇ ਨੂੰ ਕੋਈ ਮੁਸ਼ਕਲ ਨਾ ਆਵੇ, ਬੱਚੇ ਨੂੰ ਹਰ ਇੱਕ ਖੁਸ਼ੀ, ਹਰ ਇੱਕ ਸੁੱਖ ਸਹੂਲਤ ਸੁੱਖ ਸਹੂਲਤ ਦੀ ਚੀਜ਼ ਮਿਲੇ। ਪੇਰੈਂਟਸ ਹਮੇਸ਼ਾ ਬੱਚੇ ਬਾਰੇ ਫਿਕਰਮੰਦ ਰਹਿੰਦੇ, ਉਹਦਾ ਚੰਗਾ ਸੋਚਦੇ ਆ, ਉਹਦਾ ਚੰਗਾ ਹੀ ਕਰਦੇ ਆ। ਤੇ ਅਸੀਂ ਸਾਰੇ ਹੀ ਉਸ ਪਰਮਾਤਮਾ ਦੀ ਔਲਾਦ ਆ, ਤੇ ਜੇ ਉਹਦੀ ਔਲਾਦ ਆ ਤੇ ਉਹ ਸਾਡੇ ਲਈ ਕਿੰਨਾ ਫਿਕਰਮੰਦ ਹੈ।
ਉਹ ਸਾਡੇ ਨਾਲ ਕਿੰਨਾ ਪਿਆਰ ਕਰਦਾ ਹੈ ਕਿ ਸਾਨੂੰ ਮੌਕਾ ਵਾਰੀ ਦਿੱਤੀ ਹੈ ਕਿ ਅਸੀਂ ਆਪ ਦੇ ਮੂਲ ਵਿੱਚ ਵਾਪਸੀ ਕਰ ਸਕੀਏ। ਇਹ ਉਹਦਾ ਪਿਆਰ ਹੀ ਹੈ, ਉਹਦੀ ਰਹਿਮਤ ਹੀ ਹੈ। ਨਹੀਂ ਤੇ ਇਦਾਂ ਦਾ ਪਿਆਰ, ਇਦਾਂ ਦਾ ਹਿੱਤ ਕੌਣ ਕਰਦਾ ਹੈ? ਕੋਈ ਨਹੀਂ ਕਰਦਾ ਉਸ ਪਰਮਾਤਮਾ ਤੋਂ ਸਿਵਾਏ। ਤੇ ਜਿਹਨੇ ਸਾਡੇ ਲਈ ਇੰਨਾ ਕੁਝ ਕੀਤਾ ਹੈ ਤੇ ਅਸੀਂ ਉਹਨੂੰ ਵਿਸਾਰ ਦਿੰਦੇ ਹਾਂ, ਅਸੀਂ ਉਹਨੂੰ ਭੁੱਲ ਬੈਠਦੇ ਹਾਂ। ਜਦ ਕਿ ਪਰਮਾਤਮਾ ਤੇ ਸਾਨੂੰ ਵਿਸਰਨਾ ਨਹੀਂ ਚਾਹੀਦਾ। ਪਰ ਇੱਥੇ ਹੁੰਦਾ ਹੀ ਇਹੀ ਹੈ ਕਿ ਪਰਮਾਤਮਾ ਹੀ ਸਾਰੀ ਉਮਰ ਵਿਸਰਿਆ ਰਹਿੰਦਾ, ਬਾਕੀ ਸਭ ਕੁਝ ਯਾਦ ਰਹਿੰਦਾ। ਇਹ ਹਕੀਕਤ ਹੈ, ਇਹ ਸੱਚਾਈ ਹੈ। ਪਰਮਾਤਮਾ ਸਾਰੀ ਜ਼ਿੰਦਗੀ ਵਿਸਰਿਆ ਰਹਿੰਦਾ ਹੈ, ਬਾਕੀ ਸਭ ਕੁਝ ਯਾਦ ਰਹਿੰਦਾ। ਪਰ ਯਾਦ ਤੇ ਪਰਮਾਤਮਾ ਹੋਣਾ ਚਾਹੀਦਾ ਨਾ, ਉਹ ਤੇ ਕਦੇ ਵਿਸਰਨਾ ਹੀ ਨਹੀਂ ਚਾਹੀਦਾ। ਐਦਾਂ ਦੀ ਮਾਲਕ ਦੇ ਨਾਲ ਨਜ਼ਦੀਕੀ ਹੋਣੀ ਚਾਹੀਦੀ ਹੈ ਕਿ ਕਿਤੇ ਇੱਕ ਸਾਹ ਵੀ ਉਹਦੇ ਤੋਂ ਬਿਨਾਂ ਆਵੇ ਤੇ ਐਂ ਲੱਗੇ ਕਿ ਜਿਵੇਂ ਜ਼ਿੰਦਗੀ ਖਤਮ ਹੋ ਚੱਲੀ, ਮੇਰਾ ਜੀਵਨ ਹੀ ਵਿਅਰਥ ਚਲਿਆ ਗਿਆ। ਹੋਣਾ ਤੇ ਐਦਾਂ ਚਾਹੀਦਾ, ਪਰ ਅਸੀਂ ਕਿੰਨੇ ਕਿੰਨੇ ਸਾਹ ਉਸ ਪਰਮਾਤਮਾ ਨੂੰ ਯਾਦ ਕੀਤੇ ਬਿਨਾਂ ਹੀ ਲੈ ਲੈਂਦੇ ਹਾਂ। ਕਿੰਨੀ ਕਿੰਨੀ ਉਮਰ ਲੰਘ ਲੰਘ ਜਾਂਦੀ ਹੈ, ਕਦੇ ਪਰਮਾਤਮਾ ਯਾਦ ਹੀ ਨਹੀਂ ਆਉਂਦਾ ਸਾਨੂੰ। ਕਿੰਨਾ ਕਿੰਨਾ ਸਮਾਂ ਨਿਕਲ ਜਾਂਦਾ ਹੈ, ਕਦੇ ਅਸੀਂ ਪਰਮਾਤਮਾ ਨੂੰ ਯਾਦ ਹੀ ਨਹੀਂ ਕਰਦੇ। ਇੱਥੋਂ ਤੱਕ ਕਿ ਕਦੇ ਉਹਦਾ ਸ਼ੁਕਰਾਨਾ ਵੀ ਨਹੀਂ ਕਰਦੇ ਕਿ ਮਾਲਕਾ ਸ਼ੁਕਰ ਹੈ ਤੂੰ ਸਾਡੇ ਤੇ ਕਿਰਪਾ ਕੀਤੀ, ਰਹਿਮਤ ਕੀਤੀ ਹੈ, ਸਾਨੂੰ ਇੰਨਾ ਵੱਡਾ ਮੌਕਾ ਦਿੱਤਾ ਹੈ, ਵਾਰੀ ਦਿੱਤੀ ਹੈ ਇਸ ਭਵ ਸਾਗਰ ਤੋਂ ਪਾਰ ਹੋਣ ਦੀ। ਅਸੀਂ ਤੇ ਕਦੇ ਉਹ ਵੀ ਨਹੀਂ ਸ਼ੁਕਰਾਨਾ ਕਰਦੇ। ਸਾਨੂੰ ਹਮੇਸ਼ਾ ਬੇਅੰਤ ਵਿਸਰਿਆ ਰਹਿੰਦਾ ਹੈ, ਸੰਸਾਰ ਯਾਦ ਰਹਿੰਦਾ, ਪਰ ਜਦ ਕਿ ਕਹਿੰਦੇ ਨੇ ਹੋਣਾ ਤੇ ਇਹ ਚਾਹੀਦਾ ਹੈ ਕਿ ਸੰਸਾਰ ਵਿਸਰ ਜੇ ਤੇ ਲੱਖ ਵਾਰੀ ਵਿਸਰ ਜੇ, ਪਰ ਕਦੇ ਪਰਮਾਤਮਾ ਨਹੀਂ ਵਿਸਰਨਾ ਚਾਹੀਦਾ, ਕਦੇ ਰੱਬ ਨਹੀਂ ਵਿਸਰਨਾ ਚਾਹੀਦਾ।
ਸੋ ਕਿਉ ਵਿਸਰੇ ਜਿਸ ਕੇ ਜੀ ਪ੍ਰਾਨਾ, ਸੋ ਕਿਉ ਵਿਸਰੈ ਸਭ ਮਾਹੇ ਸਮਾਨਾ। ਸੋ ਕਿਉ ਵਿਸਰੈ ਸਭ ਮਾਹੇ ਸਮਾਨਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਮੂਲ ਨਾਲ
ਲਾ ਕੇ, ਮੂਲ ਨਾਲ ਲਾ ਕੇ ਹਾਨੀ ਨਫਾ ਨੀ ਚਿਤਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਮੂਲ ਨਾਲ ਲਾ ਕੇ, ਮੂਲ ਨਾਲ ਲਾ ਕੇ ਹਾਨੀ ਨਫਾ ਨੀ ਚਿਤਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਮੂਲ ਨਾਲ ਲਾ ਕੇ, ਮੂਲ ਨਾਲ ਲਾ ਕੇ ਹਾਨੀ ਨਫਾ ਨੀ ਚਿਤਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ
ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਜੂਨ ਜਿੱਤ ਕੇ ਚੁਰਾਸੀ, ਜਿੱਤ ਕੇ ਚੁਰਾਸੀ ਜੂਏ ਜਨਮ ਨਿਹਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਜੂਨ ਜਿੱਤ ਕੇ ਚੁਰਾਸੀ, ਜਿੱਤ ਕੇ ਚੁਰਾਸੀ ਜੂਏ ਜਨਮ ਨਿਹਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਜੂਣ ਜਿੱਤ ਕੇ ਚੁਰਾਸੀ, ਜਿੱਤ ਕੇ ਚੁਰਾਸੀ ਜੂਏ ਜਨਮ ਨਿਹਾਰੀ ਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਦੀਨ ਗਵਾਇਆ ਦੁਨੀ ਸਿਓ, ਦੁਨੀ ਨ ਚਾਲੀ ਸਾਥ। ਪਾਈ ਕੁਹਾੜਾ ਮਾਰਿਆ ਗਾਫਲ ਆਪਣੇ ਹਾਥ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ।
ਭੋਲਿਆ ਮਨਾ ਓਏ ਐਵੇਂ ਰੱਬ ਨਹੀਂ ਵਿਸਾਰੀਦਾ। ਕਦੀ ਉਸ ਪਰਮਾਤਮਾ ਨੂੰ ਨਹੀਂ ਵਿਸਾਰਨਾ ਚਾਹੀਦਾ, ਉਸ ਦਾਤੇ ਨੂੰ ਨਹੀਂ ਵਿਸਾਰਨਾ ਚਾਹੀਦਾ, ਕਿਉਂਕਿ ਰੱਬ ਨੂੰ ਵਿਸਾਰ ਕੇ, ਪਰਮਾਤਮਾ ਨੂੰ ਵਿਸਾਰ ਕੇ ਸਾਡਾ ਕਦੇ ਨਹੀਂ ਸਰ ਸਕਦਾ। ਜਿਹੜਾ ਮੁੱਢ ਹੈ, ਜਿਹੜਾ ਮੂਲ ਹੈ, ਜਦੋਂ ਉਸ ਉਹਨੂੰ ਹੀ ਵਿਸਾਰ ਦਾਂਗੇ, ਜਦੋਂ ਉਹਨੂੰ ਹੀ ਭੁੱਲ ਬੈਠਾਂਗੇ, ਤਾਂ ਫਿਰ ਅਸੀਂ ਕੀ ਕਰਾਂਗੇ? ਸਾਧ ਸੰਗਤ ਜੀ, ਸੰਸਾਰ ਸਾਡੀ ਮੰਜ਼ਿਲ ਨਹੀਂ ਹੈ, ਸਾਡੀ ਮੰਜ਼ਿਲ ਹੈ ਪਰਮਾਤਮਾ। ਅਸੀਂ ਪਰਮਾਤਮਾ ਤੱਕ ਪਹੁੰਚਣਾ ਹੈ, ਉਸ ਪੂਰੇ ਪੁਰਖ ਤੱਕ ਪਹੁੰਚਣਾ ਹੈ। ਤੇ ਜੇ ਵਿਸਾਰ ਹੀ ਬੈਠੇ ਤੇ ਫਿਰ ਪਹੁੰਚਾਂਗੇ ਕਿਵੇਂ? ਫਿਰ ਮਲਾਪ ਕਿੱਦਾਂ ਕਿਵੇਂ ਹਾਸਲ ਹੋਏਗਾ? ਉਸ ਮੰਜ਼ਿਲ ਨੂੰ ਕਿੱਦਾਂ ਪਾਵਾਂਗੇ ਜੇ ਪਰਮਾਤਮਾ ਹੀ ਵਿਸਰ ਗਿਆ? ਤੇ ਕਦੇ ਰੱਬ ਨੂੰ ਨਹੀਂ ਵਿਸਾਰਨਾ ਚਾਹੀਦਾ।